ਸਮਾਣੇ ਨੂੰ ਜੱਲਾਦਾਂ ਦਾ ਸ਼ਹਿਰ ਵੀ ਆਖਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਸਮਾਣੇ ਦੇ ਵਿੱਚ ਆਏ ਤਾਂ ਇੱਥੋਂ ਦੇ ਲੋਕਾਂ ਨੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਸ਼ਰਧਾ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ, ਤਾਂ ਇੱਥੋਂ ਦੇ ਈਰਖਾਲੂ ਲੋਕਾਂ ਨੇ ਜਿੰਨੇ ਵੀ ਖੂਹ ਸੀ ਉਹਨਾਂ ਦੇ ਵਿੱਚ ਗਊਆਂ ਨੂੰ ਮਾਰ ਕੇ ਗਊਆਂ ਦੇ ਹੱਡ ਮਿਲਾ ਦਿੱਤੇ ਸੀ, ਜਿਸ ਨੂੰ ਲੈ ਕੇ ਫਿਰ ਸੰਗਤਾਂ ਨੇ ਜਦੋਂ ਅਰਦਾਸ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ, ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਇਸ ਸਥਾਨ ਤੇ ਖੂਹ ਪ੍ਰਗਟ ਕੀਤਾ। ਇਸ ਵਕਤ ਅਸੀਂ ਮੌਜੂਦ ਹਾਂ ਗੁਰੂ ਕੀ ਖੂਹੀ ਗੁਰਦੁਆਰਾ ਸਾਹਿਬ। ਆਓ ਦਰਸ਼ਨ ਕਰਦੇ ਹਾਂ ਤੇ ਇਤਿਹਾਸ ਦੇ ਨਾਲ ਜੁੜਦੇ ਹਾਂ।
ਜਦੋਂ ਕਸ਼ਮੀਰ ਤੋਂ ਚੱਲ ਕੇ ਕਸ਼ਮੀਰੀ ਪੰਡਤਾਂ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜੋ ਉਸ ਵੇਲੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਸਨ, ਆ ਕੇ ਬੇਨਤੀ ਕੀਤੀ ਕਿ ਇਸ ਵੇਲੇ ਅਸੀਂ ਹਰ ਜਗ੍ਹਾ ਤੋਂ ਹਾਰ ਚੁੱਕੇ ਹਾਂ, ਕੋਈ ਵੀ ਸਾਡੀ ਬਾਂਹ ਨਹੀਂ ਫੜ ਰਿਹਾ ਤੇ ਔਰੰਗਜ਼ੇਬ ਨੇ ਸਾਨੂੰ ਆਖਰੀ ਛੇ ਮਹੀਨੇ ਦਾ ਨੋਟਿਸ ਦੇ ਦਿੱਤਾ ਹੈ ਕਿ ਤੁਸੀਂ ਆਪਣਾ ਹਿੰਦੂ ਧਰਮ ਤਿਆਗ ਕੇ ਮੁਸਲਮਾਨ ਬਣ ਜਾਓ, ਨਹੀਂ ਤਾਂ ਸਾਰਿਆਂ ਨੂੰ ਮਾਰ ਦਿੱਤਾ ਜਾਵੇਗਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਨਾ ਸਿਰਫ ਉਸ ਵੇਲੇ ਉਹਨਾਂ ਦੀ ਬਾਂਹ ਫੜੀ, ਸਗੋਂ ਪੂਰੇ ਹਿੰਦੁਸਤਾਨ ਦਾ ਹਿੰਦੂ ਧਰਮ ਬਚਾਉਣ ਖਾਤਰ ਆਪਣੀ ਸ਼ਹਾਦਤ ਆਪ ਦੇਣ ਲਈ ਦਿੱਲੀ ਵੱਲ ਤੁਰ ਪਏ। ਜਦੋਂ ਰਾਸਤੇ ਦੇ ਵਿੱਚ ਸਮਾਣੇ ਦੇ ਵਿੱਚ ਇੱਕ ਨਿੱਕੀ ਜਿਹੀ ਝੌਂਪੜੀ, ਜੋ ਕਿ ਸਾਈਂ ਇਨਾਇਤ ਅਲੀ ਜੀ ਦੀ ਸੀ, ਜਿਹੀ ਝੌਂਪੜੀ ਦੇ ਨੇੜੇ ਆ ਕੇ ਡੇਰੇ ਲਾਏ, ਤਾਂ ਇਸ ਗੱਲ ਦਾ ਪਤਾ ਲੱਗਣ ਤੇ ਵੱਡੀ ਤਾਦਾਦ ਦੇ ਵਿੱਚ ਸੰਗਤ ਉਹਨਾਂ ਦੇ ਦਰਸ਼ਨ ਪਰਸਨ ਦੇ ਲਈ ਪਹੁੰਚ ਗਈ। ਸਾਈਂ ਇਨਾਇਤ ਅਲੀ ਵੀ ਬੜੀ ਸ਼ਰਧਾ ਮਨ ਦੇ ਵਿੱਚ ਧਾਰ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਏ ਤੇ ਨਾਲ ਦੀ ਨਾਲ ਇੱਥੋਂ ਦੇ ਨਵਾਬ ਭੀਖਣ ਖਾਨ ਨੂੰ ਵੀ ਸੱਦਾ ਭੇਜਿਆ ਕਿ ਉਹ ਵੀ ਇੱਥੇ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਨ। ਨਵਾਬ ਵੀ ਬੜੀ ਸੁੰਦਰ ਭੇਟਾਵਾਂ ਲੈ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਇਆ। ਲੇਕਿਨ ਇੱਥੋਂ ਦੇ ਈਰਖਾਲੂ ਅਤੇ ਕਠੋਰ ਮਨ ਦੇ ਲੋਕਾਂ ਨੇ ਗੁਰੂ ਮਹਾਰਾਜ ਅਤੇ ਸੰਗਤ ਦੇ ਨਾਲ ਬੜੀ ਈਰਖਾ ਕਮਾਈ। ਕਹਿੰਦੇ ਉਸ ਵੇਲੇ ਸਾਰੇ ਦੇ ਸਾਰੇ ਖੂਹਾਂ ਦੇ ਵਿੱਚ ਉਹਨਾਂ ਨੇ ਗਊਆਂ ਨੂੰ ਮਾਰ ਕੇ ਉਹਨਾਂ ਦੇ ਹੱਡ ਪਾਣੀ ਦੇ ਵਿੱਚ ਸੁੱਟ ਦਿੱਤੇ ਤੇ ਲਾਂਗਰੇ ਸਿੰਘ ਜਦੋਂ ਸੰਗਤ ਅਤੇ ਗੁਰੂ ਸਾਹਿਬ ਦੇ ਲਈ ਲੰਗਰ ਤਿਆਰ ਕਰਨ ਦੇ ਲਈ ਖੂਹਾਂ ਤੋਂ ਪਾਣੀ ਲੈਣ ਪਹੁੰਚੇ ਤਾਂ ਉਹ ਹੈਰਾਨ ਹੋਏ ਕਿ ਸਾਰੇ ਦੇ ਸਾਰੇ ਖੂਹਾਂ ਦੇ ਵਿੱਚ ਗਊਆਂ ਨੂੰ ਮਾਰ ਕੇ ਉਹਨਾਂ ਦੇ ਹੱਡ ਸੁੱਟੇ ਹੋਏ ਸਨ ਤੇ ਖਾਲੀ ਹੱਥ ਵਾਪਸ ਆ ਗਏ ਤੇ ਗੁਰੂ ਸਾਹਿਬ ਨੂੰ ਆ ਕੇ ਸਾਰਾ ਹਾਲ ਸੁਣਾਇਆ। ਇਹ ਸਾਰਾ ਵਰਤਾਰਾ ਜਦੋਂ ਸੰਗਤ ਅਤੇ ਲਾਂਗਰੀ ਸਿੱਖਾਂ ਨੇ ਗੁਰੂ ਸਾਹਿਬ ਨੂੰ ਆ ਕੇ ਦੱਸਿਆ ਤੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਹੁਣ ਆਪ ਹੀ ਕੋਈ ਹੱਲ ਕੱਢੋ, ਤਾਂ ਉਸ ਵੇਲੇ ਗੁਰੂ ਸਾਹਿਬ ਨੇ ਮਿਹਰ ਦੇ ਘਰ ਵਿੱਚ ਆ ਕੇ ਇਸ ਨਵੀਂ ਖੂਹੀ ਦਾ ਟੱਪਾ ਲਾਇਆ ਤੇ ਸੰਗਤ ਨੂੰ ਹੁਕਮ ਕੀਤਾ ਕਿ ਇੱਥੇ ਹੀ ਹੁਣ ਖੂਹ ਪੁੱਟੋ। ਜਿਸ ਪਵਿੱਤਰ ਖੂਹੀ ਦੇ ਆਪ ਇਸ ਵੇਲੇ ਦਰਸ਼ਨ ਕਰ ਰਹੇ ਹੋ, ਇਹ ਉਹੀ ਪਵਿੱਤਰ ਖੂਹੀ ਹੈ ਜਿਸ ਨੂੰ ਗੁਰੂ ਸਾਹਿਬ ਨੇ ਆਪ ਆਪਣੇ ਕਰ ਕਮਲਾਂ ਦੇ ਨਾਲ ਪਟਵਾਇਆ ਸੀ ਤੇ ਮਿਹਰ ਦੇ ਘਰ ਵਿੱਚ ਆ ਕੇ ਇਹ ਬਚਨ ਵੀ ਆਖੇ ਸਨ ਕਿ ਜੋ ਵੀ ਮਾਈ ਭਾਈ ਸ਼ਰਧਾ ਤੇ ਪ੍ਰੇਮ ਦੇ ਨਾਲ ਇਸ ਖੂਹੀ ਤੋਂ ਜਲ ਛਕਣਗੇ, ਉਹਨਾਂ ਦੇ ਸਰਬ ਪ੍ਰਕਾਰ ਦੇ ਰੋਗ ਖੰਡਨ ਹੋਣਗੇ। ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਥੜਾ ਸਾਹਿਬ ਵੀ ਸੁਸ਼ੋਭਿਤ ਹੈ ਜਿਸ ਤੇ ਬੈਠ ਕੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪ ਸੰਗਤ ਦੇ ਨਾਲ ਬਚਨ ਬਿਲਾਸ ਕੀਤੇ ਸਨ। ਇਸ ਵੇਲੇ ਉਸ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਸੁਸ਼ੋਭਿਤ ਹਨ। ਜਿਸ ਤਰ੍ਹਾਂ ਪੁਰਾਣੇ ਜ਼ਮਾਨੇ ਦੇ ਵਿੱਚ ਕਿਸੇ ਨਾ ਕਿਸੇ ਸ਼ਹਿਰ ਦੀ ਕੋਈ ਨਾ ਕੋਈ ਚੀਜ਼ ਜ਼ਰੂਰ ਮਸ਼ਹੂਰ ਹੁੰਦੀ ਸੀ, ਉਸੇ ਤਰ੍ਹਾਂ ਸਮਾਣਾ ਮਸ਼ਹੂਰ ਸੀ ਆਪਣੇ ਖੂੰਖਾਰ ਨਿਰਦਈ ਜੱਲਾਦਾਂ ਦੇ ਲਈ।
ਤੇ ਇਹ ਕੋਈ ਇਤਫਾਕ ਨਹੀਂ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਵਾਲਾ ਜੱਲਾਦ ਸ਼ੇਖ ਜਲਾਲੂਦੀਨ ਵੀ ਸਮਾਣੇ ਦਾ ਹੀ ਸੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪਹਿਲਾਂ ਨੀਹਾਂ ਵਿੱਚ ਚਿਣ ਕੇ ਤੇ ਫਿਰ ਸਿਰ ਕਲਮ ਕਰਕੇ ਸ਼ਹੀਦ ਕਰਨ ਵਾਲੇ ਜੱਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਵੀ ਸਮਾਣੇ ਦੇ ਹੀ ਸਨ। ਤੇ ਸ਼ਾਇਦ ਇਹ ਕੋਈ ਇਤਫਾਕ ਸੀ ਕਿ ਜਿਵੇਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਜੋ ਨੀਹਾਂ ਵਿੱਚ ਸ਼ਹੀਦ ਹੋਏ ਸਗੇ ਭਰਾ ਸਨ, ਉਸੇ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕਰਨ ਵਾਲੇ ਜੱਲਾਦ ਵੀ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਵੀ ਸਗੇ ਭਰਾ ਹੀ ਸਨ। ਗੁਰੂ ਤੇਗ ਬਹਾਦਰ ਜੀ ਮਹਾਰਾਜ ਬਾਰੇ ਕਿਹਾ ਜਾਂਦਾ ਹੈ ਕਿ ਬਾਹਾਂ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋੜੀਐ, ਤੇਗ ਬਹਾਦਰ ਬੋਲਿਆ ਧਰ ਪਈਐ ਧਰਮ ਨਾ ਛੋੜੀਐ। ਇਸੇ ਤਰੀਕੇ ਦੇ ਨਾਲ ਹੋਰ ਇਤਿਹਾਸਕ ਵੀਡੀਓਜ਼ ਵੇਖਣ ਦੇ ਲਈ ਜੁੜੇ ਰਹੋ World Sector TV ਦੇ ਨਾਲ। ਇਤਿਹਾਸ ਦੱਸਦੇ ਹਾਂ, ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਭੁੱਲਾਂ ਚੁੱਕਾਂ ਦੀ ਆਪ ਜੀ ਖਿਮਾ ਕਰ ਦੇਣਾ ਜੀ। ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।